ਦੋਨਾਂ ਪਰਿਵਾਰਾਂ ਦਾ, ਬੱਚੀਆਂ ਦਾ ਆਉਣ ਜਾਣ ਸੀ। ਉੱਥੇ ਜਦੋਂ ਗਈ ਤੇ ਉੱਥੇ ਇੱਕ ਜ਼ਾਲਮ ਨੇ, ਦਰਿੰਦੇ ਨੇ, ਜਾਨਵਰ ਨੇ ਉਸ ਬੱਚੀ ਨੂੰ ਜੋ ਹੈ ਉਹਦਾ ਕਤਲ ਕਰ ਦਿੱਤਾ, ਉਹਦੀ ਜਾਨ ਲੈ ਲਈ। ਇਸ ਤੋਂ ਮਾੜੀ ਗੱਲ ਕੋਈ ਹੋਰ ਸਮਾਜ 'ਚ ਨਹੀਂ ਹੋ ਸਕਦੀ ਕਿ ਇੱਕ ਗਲੀ ਮੁਹੱਲੇ ਦੀ ਜਿਹੜੀ ਹੈਗੀ ਹੈ, ਧੀਆਂ ਸਾਰੀਆਂ ਆਪਣੀਆਂ ਧੀਆਂ ਹੁੰਦੀਆਂ। ਔਰ ਮੈਂ ਉਸ ਦਿਨ ਅਨੰਦਪੁਰ ਸਾਹਿਬ ਹੋਣ ਦੇ ਕਾਰਨ ਉਸ ਰਾਤ ਨਹੀਂ ਆਇਆ। ਅਗਲੇ ਦਿਨ ਮੈਂ, ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਆ ਗਿਆ। ਉਸ ਤੋਂ ਪਹਿਲੇ ਸਾਡੇ ਮੇਅਰ ਸਾਹਿਬ ਦੁਪਹਿਰ ਨੂੰ, ਮੇਰਾ ਬੇਟਾ ਇੱਥੇ ਆਏ। ਅਸੀਂ ਲਗਾਤਾਰ ਪਰਿਵਾਰ ਦੇ ਨਾਲ ਇਨ ਟੱਚ ਹੈਗੇ ਹਾਂ। ਇਹ ਸਾਡਾ ਆਪਣਾ ਪਰਿਵਾਰ ਹੈ, ਸਾਡੀ ਆਪਣੀ ਬੱਚੀ ਹੈ। ਸੋ ਅਸੀਂ ਸਾਡੇ ਨਾਲ ਬਾਲੀ ਸਾਹਿਬ, ਨਿਤਿਨ ਕੋਹਲੀ ਜੀ, ਸਾਡੇ ਚੇਅਰਮੈਨ ਰਮਨੀਕ ਜੀ, ਉਹਦੇ ਨਾਲ ਸਾਡੇ ਭੈਣ ਜੀ ਰਾਜਵਿੰਦਰ ਕੌਰ ਖੈਰਾ ਜੀ ਔਰ ਨਾਲ ਸਾਡੇ ਦਿਨੇਸ਼ ਢੱਲ ਜੀ ਔਰ ਚੇਅਰਮੈਨ ਸਾਹਿਬ, ਸਾਡੇ ਅਸੀਂ ਪਰਿਵਾਰ ਦੇ ਮੇਅਰ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਪਰਿਵਾਰ ਨਾਲ ਇਹ ਗੱਲ ਕਹਿਣ ਲਈ ਆਏ ਹਾਂ ਕਿ ਅਸੀਂ ਤੁਹਾਡੇ ਨਾਲ, ਸਰਕਾਰ ਤੁਹਾਡੇ ਨਾਲ ਹੈਗੀ ਏ, ਅਸੀਂ ਤੁਹਾਡੇ ਨਾਲ ਖੜੇ ਹੈਗੇ ਹਾਂ। ਜਿੰਨੇ ਮਾੜਾ ਕੰਮ ਕੀਤਾ ਹੈਗਾ, ਜਿੰਨੇ ਜ਼ੁਲਮ ਕੀਤਾ ਹੈਗਾ, ਉਹਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਏਗਾ। ਐਜ਼ ਏ ਸਾਰਾ ਹੀ ਪੋਲਿਟਿਕਸ ਤੋਂ ਉੱਪਰ ਉੱਠ ਕੇ, ਕਿਉਂਕਿ ਕੋਈ ਵੀ ਅਗਰ ਸਮਾਜ 'ਚ ਬੁਰਾਈ ਆਉਂਦੀ ਹੈ, ਉਸ ਨੂੰ ਅਸੀਂ ਦੇਖਣਾ ਹੈ, ਅਸੀਂ ਉਸ ਨੂੰ ਖਤਮ ਕਰਨਾ ਹੈ। ਸੋ ਜਿਸ ਪਰਿਵਾਰ ਦੇ ਨਾਲ ਧੱਕਾ ਹੁੰਦਾ ਹੈਗਾ, ਅਸੀਂ ਉਹਦੇ ਨਾਲ ਖੜੇ ਹੈਗੇ ਹਾਂ। ਔਰ ਜੋ ਪਰਿਵਾਰ ਨੇ ਕਿਹਾ ਹੈਗਾ ਕਿ ਉਹਨਾਂ ਨੂੰ ਜੋ ਗਿਲਾ ਹੈਗਾ ਕਿ ਉਸ ਦਿਨ ਜਿਹੜੀ ਪੁਲਿਸ ਆਈ, ਉਹ ਪੁਲਿਸ ਆ ਕੇ ਜਦੋਂ ਉਹਦੇ ਘਰ ਗਈ, ਜਿਹਨੇ ਇਹ ਮਾੜਾ ਕੰਮ ਕੀਤਾ, ਉੱਥੇ ਜਾ ਕੇ ਅੰਦਰ ਬਹਿ ਕੇ ਉਹਨਾਂ ਨੇ ਘੰਟਾ ਬੈਠੇ ਰਹੇ, ਪਰ ਸਾਡੀ ਬੱਚੀ ਉੱਥੇ ਹੀ ਉਸੇ ਬਾਥਰੂਮ 'ਚ ਨਾਲ ਬਾਹਰ ਹੈਗੀ ਸੀ। ਉਹਨਾਂ ਨੇ ਨਾ ਉਹਨੂੰ ਦੇਖਿਆ, ਉਹਨਾਂ ਨੇ ਸਹੀ ਤਰੀਕੇ ਦੇ ਨਾਲ ਉਸ ਘਰ ਦੀ ਸਰਚ ਨਹੀਂ ਕੀਤੀ ਔਰ ਪਰਿਵਾਰ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ। ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜੋ ਮੁਲਾਜ਼ਮ ਸਨ, ਉਹਨਾਂ ਨੇ ਆਪਣੀ ਡਿਊਟੀ ਸਹੀ ਨਹੀਂ ਨਿਭਾਈ। ਇਸ ਕਰਕੇ ਜੋ ਹੈ ਉਹ ਘਰ ਵਾਲਿਆਂ ਦੀ ਮੰਗ ਹੈ ਕਿ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ।
ਬਿਲਕੁਲ ਬਿਲਕੁਲ।
ਠੀਕ ਹੈ।
ਤੇ ਸਰ, ਤੁਸੀਂ ਸਰਕਾਰ ਹੋ ਤੇ ਇਹ ਫੈਸਲਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਉਹਨਾਂ ਦੀ ਸਟੇਟਮੈਂਟ ਖਤਮ ਹੋ ਲੈਣ। ਸੋ ਇਸ ਕਰਕੇ ਜੋ ਪਰਿਵਾਰ ਦੀ ਅਸੀਂ ਜੋ ਮੰਗ ਜੋ ਉਹਨਾਂ ਕਹੀ ਹੈਗੀ ਹੈ, ਅਸੀਂ ਮਹਿਸੂਸ ਕਰਨੇ ਆ ਕਿ ਉਹਨਾਂ ਦਾ ਫਰਜ਼ ਬਣਦਾ ਸੀ ਪਰਿਵਾਰ ਨੂੰ ਨਾਲ ਲੈ ਕੇ ਅੰਦਰ ਸਰਚ ਕਰਨੀ ਚਾਹੀਦੀ ਸੀ, ਨਾ ਕਿ ਆਪ ਹੀ ਅੰਦਰ ਜਾ ਕੇ ਅੱਧਾ ਘੰਟਾ ਬੈਠ ਕੇ ਬਾਹਰ ਆਉਣਾ ਚਾਹੀਦਾ ਸੀ। ਸੋ ਇਸ ਕਰਕੇ ਉਹਨਾਂ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ, ਉਹਨਾਂ ਨੇ ਅਣਗਹਿਲੀ ਕੀਤੀ ਹੈਗੀ ਹੈ ਔਰ ਅਣਗਹਿਲੀ ਕਰਨ ਦਾ, ਲਾਪਰਵਾਹੀ ਕਰਨ ਦਾ ਜਿਹੜਾ ਉਹਨਾਂ ਨੇ ਹੈਗਾ, ਉਹਨਾਂ ਨੂੰ ਸਜ਼ਾ ਮਿਲੇਗੀ। ਉਹਨਾਂ ਨੂੰ ਡਿਸਮਿਸ ਕਰਨ ਵਾਸਤੇ ਅਸੀਂ ਪੂਰਾ ਜੋ ਹੈ ਸੀਐਮ ਸਾਹਿਬ ਤੱਕ ਉਹ ਸਮਝੋ ਕਿ they will be dismiss. ਬਾਲੀ ਸਾਹਿਬ ਨਾਲ ਸਾਡੀ ਸਲਾਹ ਕੀਤੀ ਸਾਰੇ ਸਾਥੀਆਂ ਨੇ ਸੀ ਕਿ ਉਹਨੂੰ ਅਸੀਂ ਡਿਸਮਿਸ ਵੀ ਕਰਾਵਾਂਗੇ ਔਰ ਜਿੰਨੇ ਮਾੜਾ ਕੰਮ ਕੀਤਾ ਹੈਗਾ ਉਹਨੂੰ ਫਾਂਸੀ ਦੀ ਸਜ਼ਾ ਵੀ ਅਸੀਂ ਦਵਾਵਾਂਗੇ, ਕਿਉਂਕਿ ਫਾਂਸੀ ਦੇਣੀ ਜੱਜ ਨੇ, ਪਰ ਸਾਡੀ ਜਿਹੜੀ ਮੰਗ ਹੈਗੀ ਹੈ, ਅਸੀਂ ਪੂਰਾ ਐਜ਼ ਏ ਹਿਊਮਨ ਬੀਇੰਗ ਪਰਿਵਾਰ ਨਾਲ ਖੜੇ ਹਾਂ। ਅਸੀਂ ਫਾਂਸੀ ਦੀ ਸਜ਼ਾ ਦੇਣ ਤੱਕ, ਜਦ ਤੱਕ ਘਰਦਿਆਂ ਦੀ ਤਸੱਲੀ ਨਹੀਂ ਹੁੰਦੀ, ਅਸੀਂ ਇਹਨਾਂ ਇਹਨਾਂ ਦੇ ਨਾਲ ਖੜੇ ਹੈਗੇ ਹਾਂ। ਔਰ ਜਿਹਦੀ ਜੋ ਉਹਨਾਂ ਨੂੰ ਸਹਿਯੋਗ ਚਾਹੀਦਾ ਹੋਏਗਾ, ਅੱਛੇ ਤੋਂ ਅੱਛਾ ਵਕੀਲ ਕਰਕੇ ਦੇਵਾਂਗੇ, ਜੋ ਫਾਈਨੈਂਸ਼ੀਅਲ ਲੋੜ ਹੋਏਗੀ, ਜੋ ਵੀ ਉਹਨਾਂ ਨੂੰ ਘਰਦਿਆਂ ਨੂੰ ਚਾਹੀਦਾ ਹੋਏਗਾ, ਕਿਉਂਕਿ ਅਸੀਂ ਖੁਦ ਮਹਿਸੂਸ ਕਰਨੇ ਆ ਇਹ ਸਾਡੇ ਨਾਲ ਵਾਪਰਿਆ ਹੈ।
ਉਹ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ, ਸਾਡੀ ਆਪਣੀ ਬੱਚੀ ਸੀ ਤੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਇਨਸਾਫ ਦਿਵਾਉਣਾ ਸਾਡਾ ਫਰਜ਼ ਬਣਦਾ ਹੈ। ਸੋ ਮੈਂ ਇੰਨੀ ਤੁਹਾਡੇ ਰਾਹੀਂ ਇੱਕ ਮੈਸੇਜ ਦੇਣਾ ਚਾਹਾਂਗਾ ਔਰ ਨਾਲ ਕਿ ਜਿਨ੍ਹਾਂ ਨੇ ਮਾੜਾ ਕੰਮ ਕੀਤਾ ਹੈਗਾ, ਉਹਨੂੰ ਸਜ਼ਾ ਅਵਸ਼ ਮਿਲੇਗੀ ਔਰ ਉਹਨੂੰ ਸਜ਼ਾਏ ਮੌਤ ਮਿਲਣੀ ਚਾਹੀਦੀ ਹੈ। ਇਹ ਸਾਡੀ ਮੰਗ ਹੈ। ਉਹਦੇ ਵਾਸਤੇ ਅਸੀਂ ਸਾਰੇ ਪ੍ਰਯਾਸ ਕਰਾਂਗੇ ਔਰ ਜੋ ਪੁਲਿਸ ਵਾਲੇ ਡਿਪਾਰਟਮੈਂਟ ਨੇ ਜਿਹੜੇ ਬੰਦਿਆਂ ਨੇ ਅਣਗਹਿਲੀ ਕੀਤੀ ਹੈਗੀ ਹੈ, ਉਹਨਾਂ ਨੂੰ ਡਿਸਮਿਸ ਵੀ ਕੀਤਾ ਜਾਏਗਾ, ਕਰਾਇਆ ਜਾਏਗਾ।
ਭਗਤ ਜੀ, ਇਹ ਕਿ ਵੈਸੇ ਤਾਂ ਜਿਹੜਾ ਮਾਮਲਾ ਜਿੰਨੀਆਂ ਧਾਰਾਵਾਂ ਦੇ ਤਹਿਤ ਦਰਜ ਹੋਇਆ, ਉਹ ਫਾਸਟ ਟਰੈਕ 'ਚ ਹੀ ਹੈ, ਪਰ ਫਿਰ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਇਹਨੂੰ ਜਲਦੀ ਤੋਂ ਜਲਦੀ ਕਰ ਦਿੱਤਾ ਜਾਵੇ।
ਹਾਂ, ਤੁਸੀਂ ਇਹ ਗੱਲ ਬਿਲਕੁਲ ਸਹੀ ਕਹਿ ਰਹੇ ਹੈਗੇ ਹੋ ਕਿ ਜਿਹੜਾ ਕਿ ਆਮ ਤੌਰ ਦੇ ਉੱਪਰ ਜਿਹੜਾ ਹੈਗਾ, ਇਦਾਂ ਦੇ ਫੈਸਲੇ ਲੰਬਾ ਸਮਾਂ ਖਿੱਚੇ ਜਾਂਦੇ ਨੇ, ਪਰ ਅਸੀਂ, ਤੁਸੀਂ ਜਿੱਦਾਂ ਕਹਿ ਰਹੇ ਹੋ, ਅਸੀਂ ਪਹਿਲੇ ਹੀ ਤੈਅ ਕੀਤਾ ਹੈਗਾ ਕਿ ਅਸੀਂ ਇਮੀਡੀਏਟਲੀ ਇਹਨਾਂ ਨੂੰ ਫਾਸਟ ਟਰੈਕ ਦੇ ਉੱਪਰ ਰਿਕਮੈਂਡ ਕਰਾ ਕੇ ਤੇ ਜਲਦੀ ਤੋਂ ਜਲਦੀ ਫੈਸਲਾ ਕਰਾਵਾਂਗੇ, ਤਾਂ ਕਿ ਘਰਦਿਆਂ ਨੂੰ ਜਲਦੀ ਇਨਸਾਫ ਮਿਲੇ, ਉਹਨਾਂ ਦੀ ਜਲਦੀ ਤਸੱਲੀ ਹੋਵੇ, ਬਾਕੀਆਂ ਨੂੰ ਮੈਸੇਜ ਆਏ ਕਿ ਜਿਹੜੇ ਮਾੜੇ ਕੰਮ ਅੱਗੋਂ ਤੋਂ ਕੋਈ ਇਦਾਂ ਦੀ ਜੁਰਤ ਨਾ ਕਰੇ, ਤਾਂ ਕਿ ਉਹਨੂੰ ਜਲਦੀ ਡਿਸੀਜਨ ਹੋਏਗਾ ਤੇ ਅੱਗੋਂ ਹੋਰ ਕੋਈ ਕੋਸ਼ਿਸ਼ ਇਦਾਂ ਦੀ ਮਾੜੀ ਹਰਕਤ ਨਹੀਂ ਕਰੇਗਾ। ਸੋ ਮੈਂ ਤੁਹਾਨੂੰ ਯਕੀਨ ਦਿਵਾਉਨਾ ਵਾਂ as a from the government side ਕਿ ਅਸੀਂ ਪਰਿਵਾਰ ਨਾਲ ਖੜੇ ਹੈਗੇ ਹਾਂ, ਪਰਿਵਾਰ ਨੂੰ ਪੂਰਾ ਇਨਸਾਫ ਦਿਵਾਵਾਂਗੇ।
ਭਾਜੀ, ਉੱਪਰ ਨਾ ਰੱਖੋ, ਉੱਪਰ ਨਾ।
ਇਹ ਸਾਡੀ ਡਿਊਟੀ ਬਣਦੀ, ਸਾਡਾ ਧਰਮ ਬਣਦਾ, ਅਸੀਂ ਉਹਨੂੰ ਨਿਭਾਵਾਂਗੇ। ਉਹਦੇ ਵਾਸਤੇ ਜੋ ਪਰਿਵਾਰ ਨੂੰ ਹੈਲਪ ਚਾਹੀਦੀ ਹੋਏਗੀ, ਅਸੀਂ ਪੂਰੀ ਦਿਵਾਵਾਂਗੇ ਔਰ ਹੈਲਪ ਕਰਾਂਗੇ। ਬਹੁਤ ਬਹੁਤ ਧੰਨਵਾਦ।
ਭਾਜੀ, ਤੁਹਾਡਾ।
ਨਹੀਂ ਨਹੀਂ ਬਿਲਕੁਲ ਸਹੀ ਆ ਜੋ ਭਗਤ ਜੀ ਨੇ ਕਿਹਾ ਕਿ ਇਹ ਬਹੁਤ ਘਿਨਾਉਣਾ ਕਾਰਨਾਮਾ ਹੈ। ਇਹਨੇ ਇਸ ਨੇ ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕੀਤਾ ਕਿ ਅਸੀਂ ਇੱਕ ਐਸੇ ਸਮਾਜ 'ਚ ਜੀ ਰਹੇ ਹਾਂ ਜਿੱਥੇ ਆਪਣੀ ਧੀ ਦੀ ਉਮਰ ਦੀਆਂ ਬੱਚੀਆਂ ਨਾਲ ਇਹੋ ਜਿਹੇ ਕਰਮ ਹੁੰਦੇ ਆ, ਉਸ ਤੋਂ ਬਾਅਦ ਕਤਲ ਹੁੰਦਾ।
ਮਾੜਾ ਪਰੇ ਨੂੰ ਕਰ ਲਈ, ਪਰੇ ਪਰੇ ਨੂੰ, ਬਸ ਠੀਕ ਹੈ।
ਨਿਰਸੰਦੇਹ ਸਾਡਾ ਪੂਰਾ ਸ਼ਹਿਰ ਇਹਦੇ ਨਾਲ ਸ਼ਰਮਸਾਰ ਹੋਇਆ। ਸਾਰੇ ਪੰਜਾਬ ਚੋਂ ਬਾਹਰੋਂ ਵੀ ਫੋਨ ਆ ਰਹੇ ਆ ਇਸ ਹਾਦਸੇ ਬਾਰੇ ਔਰ ਅਸੀਂ ਨਿੱਜੀ ਤੌਰ ਤੇ ਦੁੱਖ ਵੀ ਬਹੁਤ ਮਹਿਸੂਸ ਕਰਦੇ ਹਾਂ ਕਿ ਅੱਜ ਦੇ ਐਸੇ ਸਮਾਜ ਵਿੱਚ ਵੀ ਐਸੇ ਲੋਕ ਹੈਗੇ ਆ ਜਿਨ੍ਹਾਂ ਦੇ ਅੰਦਰ ਇਸ ਤਰ੍ਹਾਂ ਦੀ ਬਿਰਤੀ ਪਲ ਰਹੀ ਆ।
ਕੋਈ ਟੱਚ ਕਰੀ, ਟੱਚ ਕਰੀ, ਟੱਚ ਕਰੀ, ਟੱਚ ਕਰੀ, ਕਰਦੇ ਕਰਦੇ ਕਰਦੇ, ਬਸ ਬਸ।
ਔਰ ਜਿੱਥੋਂ ਤੱਕ ਭਗਤ ਜੀ ਨੇ ਜਿਵੇਂ ਦੱਸਿਆ ਕਿ ਸਵਾਲ ਗਵਰਨਮੈਂਟ ਸਾਈਡ ਦਾ ਆ, ਤਾਂ ਡੈਫੀਨਿਟਲੀ ਜਿਸ ਵੀ ਬੰਦੇ ਨੇ ਅਣਗਹਿਲੀ ਕੀਤੀ ਆ ਉਹਨੂੰ ਵੀ ਔਰ ਜਿਸ ਬੰਦੇ ਨੇ ਇਹ ਕਾਰਾ ਕੀਤਾ, ਦੋਨਾਂ ਨੂੰ ਕਿਸੇ ਤਰ੍ਹਾਂ ਦੇ ਕੋਈ ਬਖਸ਼ਣਾ ਨਹੀਂ ਹੈ।
ਡਬਲ ਟਿਕ ਕਰ। ਰਹਿੰਦੇ ਰਹਿੰਦੇ ਰਹਿੰਦੇ।
ਜੋ ਵਿਭਾਗੀ ਕਾਰਵਾਈ, ਚਾਹੇ ਉਹ ਡਿਸਮਿਸ ਆ ਜਾਂ ਕੋਈ ਵੀ ਸਖਤ, ਉਹ ਤੋਂ ਵੀ ਸਖਤ ਆ, ਉਹ ਗਵਰਨਮੈਂਟ will do that. ਔਰ ਇਸ ਬੰਦੇ ਨੂੰ ਐਂਡ ਤੱਕ ਸਜ਼ਾ ਲਾਉਣ ਦੀ ਸਟੇਟ ਪੂਰੀ ਤਰ੍ਹਾਂ ਨਾਲ ਕੇਸ ਲੜੇਗਾ ਤਾਂ ਕਿ ਐਗਜ਼ਾਮਪਲ ਸੈੱਟ ਹੋ ਜਾਵੇ, ਕੋਈ ਵੀ ਭਵਿੱਖ 'ਚ ਐਸੀ ਗੱਲ ਕਰਨ ਬਾਰੇ ਤਾਂ ਕੀ ਸੋਚਣ ਬਾਰੇ ਵੀ ਦਿਮਾਗ ਉਹਦਾ ਜਿਹੜਾ ਇੱਧਰਲੇ ਪਾਸੇ ਨਾ ਚੱਲੇ। He will be definitely, we have ensured it with the police officers ਕਿ ਉਸ ਬੰਦੇ ਦੀ ਜੇ ਅਗਰ ਅਣਗਹਿਲੀ ਹੈ ਤਾਂ ਉਹਦੀ ਡਿਸਮਿਸ ਦੀ ਡਿਮਾਂਡ ਹੈ ਤਾਂ that has to be done.
Sir, Kohli Sahib, Kohli Sahib, ਨਹੀਂ, ਥੋੜਾ ਜਿਹਾ ਕਿਉਂਕਿ ਬਾਰ-ਬਾਰ ਮੰਗ ਹੈ ਏਐਸਆਈ ਨੂੰ।
ਚਲੋ, ਮੇਨ ਜਿੱਦਾਂ ਭਗਤ ਜੀ ਨੇ ਤੇ ਬਾਲੀ ਸਾਹਿਬ ਨੇ ਦੱਸਤਾ ਮੇਨ ਜੋ ਪਰਿਵਾਰ ਦੀ ਡਿਮਾਂਡ ਹੈ। ਹਾਂ, ਨਹੀਂ, ਪਰਿਵਾਰ ਦੀ ਜੋ ਡਿਮਾਂਡ ਹੈ ਉਹ ਅਸੀਂ ਆਲਰੇਡੀ ਡਿਸਕਸ ਕਰਕੇ ਤੇ ਡੈਫੀਨਿਟਲੀ ਡਿਸਮਿਸਲ ਤਾਂ ਉਹਦੀ ਹੋਏਗੀ ਹੋਏਗੀ। ਹੋਰ ਵੀ ਪਰਿਵਾਰ ਦੀ ਜਿਹੜੀ ਡਿਮਾਂਡ ਹੋਏਗੀ, ਅਸੀਂ ਐਂਡ ਤੱਕ ਉਹਨਾਂ ਦਾ ਸਾਥ ਦੇਵਾਂਗੇ।